ਸਾਰੇ ਬੈਠੇ ਨੇ
ਇਹਨਾਂ ਫਿਰ ਥਾਣੇ
ਗੱਲ ਸੁਣੋ ਭਾਈ, ਉਹਨੂੰ ਕਹਿਣਾ ਵੀ ਜਿੰਨੇ ਅੱਠੇ ਮੁੰਡੇ ਆ, ਅੱਠੇ ਮੁੰਡੇ ਸਾਨੂੰ
ਥਾਣੇ ਕੋਈ ਨਹੀਂ ਜਾ ਵੜਨਾ।
ਇੱਥੇ ਚੌਂਕ 'ਚ ਬੁਲਾਓ ਨਾ, ਚੌਂਕ 'ਚ ਬੁਲਾਓ ਪਹਿਲਾਂ ਉਹਨਾਂ ਨੂੰ।
ਕਰਦਾ, ਉਹਨਾਂ ਹੀ ਅਸੀਂ ਜਾਮ ਨਿਕਲ। ਉਹਨੂੰ ਕਹਿ
ਅੱਠੇ ਬੰਦੇ ਥਾਣੇ 'ਚ ਹਾਜ਼ਰ ਹੋਣਗੇ।
ਨਹੀਂ ਨਹੀਂ, ਚੌਂਕ 'ਚ ਪਹਿਲਾਂ
ਅੱਠੇ ਮੁੰਡੇ ਅਸੀਂ
ਇੱਥੇ ਥੋੜਾ ਲੈ ਕੇ ਆਉਣਾ,
ਇੱਥੇ ਲਿਆਓ
ਜਾਮ ਕਰਾਇਆ
ਇੱਥੇ
ਬਾਈ ਜੀ ਪਹਿਲਾਂ।
ਗੁਰਦੁਆਰੇ।
ਥਾਣੇ ਥਾਣੇ।
ਥਾਣੇ 'ਚ ਲਿਆਓ, ਥਾਣੇ 'ਚ ਲਿਆਓ ਤੁਸੀਂ।
ਉਹਨੂੰ ਕਹਿ ਵੀ
ਠੀਕ ਹੈ,
ਆਵੇ ਦੱਸਾਂ,
ਅੱਠੇ,
ਬੰਦਾ ਤੁਹਾਡਾ ਐਡਮਿਟ ਹੋ ਗਿਆ।
ਚੌਂਕ 'ਚ ਬੁਲਾਓ ਇੱਕ ਵਾਰੀ, ਕੋਈ ਗੱਲ ਨਹੀਂ।
ਉਹ ਕੁੜੀ ਨੂੰ ਕਹਿ ਵੀ ਅੱਠੇ ਮੁੰਡੇ ਸੱਦ।
ਅੱਠੇ ਬੰਦੇ ਅਸੀਂ ਲੈ ਕੇ ਆਵਾਂਗੇ, ਕੁੜੀ ਨਹੀਂ ਅਸੀਂ ਲੈ ਕੇ ਆਵਾਂਗੇ।
ਅਸੀਂ ਉਹਨੇ ਕਿ ਜਾਮ ਨਹੀਂ ਖੋਲਣਾ, ਜਾਮ ਨਹੀਂ ਖੋਲਣਾ ਉਹਨੇ।
ਬੰਦਾ ਤੁਹਾਡਾ ਐਡਮਿਟ ਹੋ ਗਿਆ, ਅਸੀਂ ਬਿਆਨ ਲਿਖਦੇ ਹਾਂ।
ਪਹਿਲਾਂ ਚੌਂਕ 'ਚ ਬੁਲਾ ਲਓ, ਕੋਈ ਗੱਲ ਨਹੀਂ, ਭਾਵੇਂ ਥਾਣੇ ਲੈ ਜਾਓ, ਪਹਿਲਾਂ ਇੱਥੇ ਬੁਲਾ ਲਓ ਉਹਨਾਂ ਨੂੰ।
ਕੁਲਦੀਪ, ਗੱਲ ਸੁਣ ਲੈ,
ਅਸੀਂ ਤੁਹਾਡੇ ਨਾਲ ਹੈਗੇ ਆ।
ਕੋਈ ਉਹਨਾਂ ਚੋਂ ਕੋਈ ਮੁੰਡਾ ਆਇਆ?
ਅਸੀਂ ਤਾਂ
ਇੱਕ ਮਿੰਟ, ਉਹਨਾਂ ਚੋਂ ਕੋਈ ਮੁੰਡਾ ਆਇਆ?
ਹੁਣ ਵੀ ਸੱਦ ਸਕਦੀ ਹੈ ਕੁੜੀ ਕੋਲ ਨੰਬਰ ਆ ਉਹਨਾਂ ਦਾ।
ਸਣੇ ਕੁੜੀ ਤੇ ਕੁੱਟ ਪੈਣੀ ਚਾਹੀਦੀ ਆ, ਸਣੇ ਕੁੜੀ ਦੇ ਕੁੱਟ ਪੈਂਦੀ ਫੇਰ ਵੇਖੂਗਾ, ਫੇਰ
ਕੁੜੀ ਨੇ, ਇੱਕ ਮਿੰਟ, ਕੁੜੀ ਨੇ ਫੋਨ ਕਰਕੇ ਇੱਥੇ ਕੁੱਟਣ ਲਈ ਸੱਦ ਲੈਣ।
ਇੱਥੇ ਚੌਂਕ 'ਚ ਸੱਦੋ ਯਾਰ
ਛੱਡੂ।
ਕੁੜੀ, ਇੱਕ ਮਿੰਟ, ਇੱਕ ਮਿੰਟ, ਕੁੜੀ
ਪਹਿਲਾਂ, ਫੇਰ ਖੋਲੂਗਾ ਬਈ।
ਮੇਰੀ ਗੱਲ ਸੁਣੋ
ਨੇ ਫੋਨ ਕਰਕੇ ਸੱਦ ਲੈਣਾ ਕੁੱਟਣ ਲਈ।
ਫੇਰ ਥਾਣੇ ਲੈ ਆਇਓ, ਪਹਿਲਾਂ ਚੌਂਕ 'ਚ ਬੁਲਾ ਲਓ ਉਹਨਾਂ ਨੂੰ।
ਕੁੜੀ ਨੂੰ ਕਿਹਾ ਉਹਨਾਂ ਨੂੰ ਸੱਦ ਲਾ, ਅਸੀਂ ਉਹਲੀ ਜਾਮ ਕਰਾ ਥਾਣੇ ਚੱਲ।
ਇੱਥੇ ਸਾਰੇ ਦੇ ਸਾਰੇ ਆਈ ਜਾਂਦੇ ਨੇ। ਜਿਹੜਾ ਮੁੰਡਾ ਜਿਹੜਾ ਮਾਰ ਕੇ ਗਿਆ, ਉਹਦਾ ਸਗਾ ਭਰਾ ਥਾਣੇ 'ਚ ਬੈਠਾ
ਸੱਦੋ, ਚੱਲ ਚਲੋ, ਆਈ ਚੱਲਦੇ ਆ, ਆਈ ਚੱਲਦੇ ਥਾਣੇ, ਫੋਨ ਹੀ
ਮੈਂ
ਜੀ ਮੇਰੀ ਗੱਲ
ਖਲਾ ਦਾਂਗੇ,
ਤੈਨੂੰ
ਸੁਣੋ,
ਠੀਕ ਹੈ, ਖਿਲਾਓ।
ਦੱਸਤਾ,
ਠੀਕ ਆ, ਥਾਣੇ ਸੱਦ ਲਓ ਉਹਨਾਂ ਨੂੰ, ਕੋਈ ਗੱਲ ਨਹੀਂ, ਥਾਣੇ ਸੱਦ
ਫੋਨ ਹੀ ਖਲਾ ਦਾਂਗੇ ਜਦੋਂ ਆ ਗਏ। ਚਲੋ ਬੰਦੇ
ਆਜੋ, ਉਹਨੂੰ ਫੋਨ ਲੈ ਕੇ ਇਹਦੇ ਨਹੀਂ ਖੁੱਲਦੇ, ਪਹਿਲਾਂ ਸੱਦ ਲਓ ਉਹਨਾਂ ਨੂੰ।
ਆ ਜਾਓ ਪ੍ਰਧਾਨ ਜੀ,
ਇਹ ਜਾਮ ਨਹੀਂ ਖੁੱਲਦਾ ਬਾਈ ਯਾਰ, ਸਾਡਾ ਬੰਦਾ ਮਰ ਜਾਂਦਾ ਫੇਰ ਬਈ ਯਾਰ।
ਆ ਮੇਰਾ ਭਾਈ ਆ ਸਕਾ, ਸੁਣ ਗਈ ਗੱਲ? ਜਿੰਨਾ ਇੱਕ ਥਾਣੇ ਦੇ ਬਾਹਰ ਚ ਪਟੇ ਨਾ ਨਾ ਮਾਰੇ, ਮੈਨੂੰ ਆ ਨਾ ਜਾਣੇ।
ਹਾਂ ਤੇ ਬਸ ਠੀਕ ਹੈ, ਤੁਸੀਂ ਆਇਓ ਤੇ ਇਹ ਤੁਸੀਂ ਖਿਲਾਓ, ਤੁਹਾਡੇ ਨਾਲ ਅਸੀਂ, ਤੁਹਾਡੇ ਨਾਲ ਅਸੀਂ।
ਹਾਂ, ਮੈਂ ਤੈਨੂੰ ਦੱਸਤਾ, ਅੱਠੇ ਦੇ ਅੱਠੇ ਮੁੰਡੇ ਸੱਦੂਗਾ, ਫੇਰ ਮੈਂ ਪਰਚਾ ਹੋਊਗਾ ਉਹਨਾਂ ਤੇ, ਅੱਠਾਂ ਨੂੰ ਕੁੱਟਣਾ ਵਿਚਾਲੇ।
ਹਾਂ, ਪਰਚਾ ਹੋ, ਬਣਦੀ ਕਾਰਵਾਈ
ਅਸੀਂ ਬਾਈ ਜੀ ਗੱਲ ਸੁਣੋ, ਜੋ ਮਰਜ਼ੀ ਸਾਨੂੰ ਕਰਨਾ ਪਵੇ, ਸਾਨੂੰ ਜੋ ਮਰਜ਼ੀ ਕਰਨਾ ਪਵੇ, ਭਾਵੇਂ ਥਾਣੇ ਕੁੱਟਣੇ ਪੈਣ।
ਉਹ ਨਹੀਂ ਛੱਡ ਦੇਣਾ।
ਪ੍ਰਸ਼ਾਸਨ ਤੁਹਾਡੇ ਨਾਲ ਹੈ, ਤੁਸੀਂ ਚੱਲੋ ਬਸ।
ਮੈਂ
ਅਸੀਂ
ਇੱਥੇ
ਅਸੀਂ ਜਮਾਂ
ਕੁੱਟਾਂਗੇ ਆਪ,
ਬੁਲਾਓ ਬਾਈ ਜੀ, ਬੰਦੇ ਬੁਲਾਓ ਪਹਿਲਾਂ ਇੱਥੇ ਚੌਂਕ 'ਚ, ਫੇਰ
ਨਹੀਂ ਐ ਤਾਂ ਲੋਕਾਂ ਨੂੰ
ਅਸੀਂ ਆਪ ਕੁੱਟਾਂਗੇ ਤੇਰੇ ਸਾਹਮਣੇ।
ਥਾਣੇ ਜਾਣਗੇ। ਨਹੀਂ ਫੇਰ ਮੇਰਾ ਨਹੀਂ ਖੁੱਲਦਾ ਜੀ।
ਅਸੀਂ ਬੰਦੇ ਨਹੀਂ ਆ,
ਨਹੀਂ, ਜਾਓ ਜਿੱਥੇ ਜਾਣਾ, ਥਾਣੇ ਜਾਓ, ਥਾਣੇ
ਅੱਜ ਤਾਂ ਉਹ ਮਾਰ ਕੇ ਕੱਲ ਨੂੰ ਹੋਰ ਕਿਸੇ ਦੇ ਗਲ ਪੈਣਗੇ ਯਾਰ, ਦੱਸ।
ਅਸੀਂ ਬੰਦੇ ਨਹੀਂ ਗਏ।
ਥਾਣੇ
ਕੱਲ ਨੂੰ ਹੋਰ ਕਿਸੇ ਦੇ ਮਾਰ ਕੇ ਜਾਣਗੇ ਬਾਈ ਜੀ।
ਅਸੀਂ ਮੈਂ ਤੈਨੂੰ ਦੱਸਦਾ ਕੁਲਦੀਪ,
ਥਾਣੇ ਤੋਂ
ਬੇੜਾ ਬਹਿ ਗਿਆ ਗੰਦੀ ਸਰਕਾਰ ਦਾ।
ਨਹੀਂ ਵੀਰ ਜੀ, ਪਹਿਲਾਂ ਇੱਥੇ ਸੱਦੋ ਉਹਨਾਂ ਨੂੰ।
ਕੁੱਟ ਕੇ ਫੇਰ ਪਾਸੇ ਕਰਾਂਗੇ।
ਇਹ ਕਾਲੇ ਕਣ ਪੈਂਦੇ ਬੰਦਿਆਂ ਦੇ।
ਸਣੇ ਕੁੜੀ ਦਾ, ਸਣੇ ਉਹ ਜਨਾਨੀ ਦੇ, ਸਣੇ ਬਾਈ ਦੇ।
ਅਸੀਂ ਬਾਈ ਜੀ ਬੰਦੇ ਜਮਾਂ ਨਹੀਂ ਛੱਡਣੇ।
ਹਾਂ, ਮੈਂ ਤਾਂ ਮੇਰੇ ਸਾਹਮਣੇ ਕੁੱਟਣੇ ਚਾਹੀਦੇ ਬੰਦੇ।
ਹਾਂ, ਅਸੀਂ ਜਿੰਨਾ ਚਿਰ ਛਿੱਲਦੇ ਨਹੀਂ, ਅਸੀਂ ਸਾਡਾ ਕੋਈ ਰਾਜੀ ਨਾਮਾ ਨਹੀਂਗਾ।
ਤੁਹਾਡੇ ਨਾਲ ਅਸੀਂ, ਤੁਸੀਂ ਚੱਲੋ ਯਾਰ। ਠੀਕ ਹੈ,
ਅਸੀਂ ਜਿੰਨਾ
ਚੱਲ ਆ ਜਾਓ ਤੁਸੀਂ, ਇਹਨਾਂ ਨੂੰ ਥਾਣੇ ਬੁਲਾ ਲਓ।
ਮੇਰੇ ਸਾਹਮਣੇ ਕੁੱਟ ਪੈਣੀ ਚਾਹੀਦੀ ਸਾਡੇ ਸਾਹਮਣੇ ਕੁੱਟ ਨੂੰ ਚੱਲ ਗਏ।
ਕਰੀ ਜਾਮ ਖਿਲਾ ਦੋ। ਚਲੋ ਆਈ ਆ ਜਾ, ਆ ਜਾ, ਆ ਜਾ,
ਥਾਣੇ ਆ ਜਾਓ, ਥਾਣੇ।
ਹਾਂ, ਚੱਲ ਆ
ਚਲੋ ਬਾਬਾ ਜੀ, ਥਾਣੇ ਚਲੋ।
ਗੱਡੀਆਂ ਖੜੀਆਂ ਇੱਥੇ
ਜਾਮ ਨਹੀਂ ਖੋਲਣਾ।
ਕਾਬੂ ਕਰ ਲਓ।
ਜਾਮ ਦੁਬਾਰੇ ਲਾ ਦਿਓ ਜੀ, ਇਹਨਾਂ ਦੀ ਗੱਲ।
ਨਹੀਂ ਨਹੀਂ, ਜਾਮ ਨਹੀਂ, ਪਹਿਲਾਂ ਬੁਲਾਓ, ਥਾਣੇ ਬੁਲਾ ਲਓ, ਕੋਈ ਗੱਲ ਨਹੀਂ, ਅਸੀਂ ਚੱਲਦੇ ਹਾਂ, ਗੱਡੀਆਂ
ਨਾ ਨਾ, ਜਾ ਭਾਜੀ, ਜਾਮ ਨਹੀਂ ਉਹਨਾਂ ਖੋਲਦਾ।
ਜਾਮ ਨਹੀਂ ਖੋਲਣਾ,
ਖੜੀਆਂ।
ਥਾਣੇ ਆ ਜਾਓ।
ਜਦੋਂ ਕੁੱਟ ਪੈਣੀ ਚਾਹੀਦੀ ਸਾਡੇ ਸਾਹਮਣੇ, ਸਾਹਮਣੇ ਕੁੱਟ ਨੂੰ,
ਬਸ ਚਲੋ, ਚਲ ਥਾਣੇ ਚਲੋ। ਹਾਂ, ਚਲੋ
ਸਾਡੇ ਸਾਹਮਣੇ ਕੁੱਟ ਨੂੰ। ਮੈਂ ਕੁਲਦੀਪ ਤੈਨੂੰ ਦੱਸਦਾ, ਮੈਂ ਭਾਈ ਆ ਤੇਰਾ ਸਕਾ, ਮੈਂ ਤੈਨੂੰ ਦੱਸਦਾ, ਮੈਨੂੰ ਕੁੱਟਣਾ ਚਾਹੀਦਾ।
ਇਹਨਾਂ ਕਹਿੰਦੇ ਥੱਲੇ ਦੇ ਤਾਂ
ਹਾਂ, ਮੈਂ ਸਣੇ ਕੁੜੀ ਕੁੱਟਣੀ ਆ, ਸਣੇ ਮਾਂ ਕੁੱਟਣੀ ਉਹਦੀ।
ਉਹਨਾਂ ਕਾ 2 ਮਿੰਟ ਹੀ ਦੇ ਸਾਨੂੰ ਕੱਲੇ ਨੂੰ ਕੁੱਟਣ ਨਾ ਹੁਣ ਅਸੀਂ ਦੱਸਾਂਗੇ ਕਿਵੇਂ ਕੁੱਟੀ ਦੇ ਆ।
ਹਾਂ, ਮੇਰੇ ਸਾਹਮਣੇ ਕੁੱਟ ਆ, ਕੁੱਟ ਨੂੰ ਸਾਹਮਣੇ।
ਬੁਲਾ, ਅੱਠੇ ਦੇ ਅੱਠੇ ਇੱਥੇ ਬੁਲਾਓ।
ਐ ਇੱਕ ਤਾਂ ਲੋਕਾਂ ਨੂੰ ਫ੍ਰੀ ਡਾਉਣੇ
ਨਹੀਂ, ਉਹਨਾਂ ਨੂੰ ਸੱਦ ਕੇ 2 ਮਿੰਟ ਹੀ ਦੇ ਦੇ।
ਇਹ ਯਾਰ ਸਾਡਾ ਫ੍ਰੀ ਜਨਾਨੀਆਂ ਢੋਣੇ ਅਸੀਂ, ਤਾਂ ਵੀ ਸਾਡੇ ਲੋਕ ਗਲ ਪੈਂਦੇ ਯਾਰ।
ਚੱਲ
ਕੀ ਹੋਇਆ ਕੀ, ਕਿੱਥੋਂ ਜਾ ਰਹੀ, ਕੀ ਹੋਇਆ?
ਇਹ ਮਲੋਟ ਤੋਂ ਗੱਡੀ ਆ ਰਹੀ ਸੀ, ਕੋਈ ਗੱਲ ਨਹੀਂ।
ਬਾਈ ਜੀ, ਕੋਈ ਗੱਲ ਨਹੀਂ ਹੋਈ। ਮਲੋਟ ਤੋਂ ਬੱਸ ਆ ਰਹੀ ਸੀਗੀ, ਪੀਆਰਟੀਸੀ ਦੀ ਸਾਡੀ 46 ਬੱਸ, 22 ਨੰਬਰ ਬੱਸ ਸੀਗੀ, ਠੀਕ ਹੈ। ਕੁੜੀ ਨੇ ਫੋਨ ਕਰਕੇ ਸਿਰਫ ਕਾਊਂਟਰ ਤੇ ਗੱਡੀ ਲੱਗੀ ਨਹੀਂ ਸੀ, ਸਾਈਡ ਤੇ ਸੀਗੀ ਬੱਸ ਖੜੀ। ਉਹਨੇ ਕਿਹਾ ਵੀਰੇ ਕੋਈ ਗੱਲ ਨਹੀਂ, ਕਾਊਂਟਰ ਤੇ ਲੱਗ ਜਾਣਗੇ, ਤੁਸੀਂ ਉਦੋਂ ਚੜ੍ਹ ਜਾਓ। ਇੰਨੀ ਗੱਲ ਕਹੀ ਹੈ। ਜਦੋਂ ਬੱਸ ਗਿੱਦੜਬਾਹੇ ਪਹੁੰਚੀ ਹੈ, ਠੀਕ ਹੈ, ਉਹਨੇ ਉਹਦੀ ਮੁੰਡੇ 4-5 ਮੁੰਡੇ ਆਏ ਆ ਬਾਰੀ ਦੇ ਵਿੱਚ, ਤੇ ਉਹਨੇ ਕਿਹਾ ਵੀ ਹਾਂਜੀ, ਕਹਿੰਦੇ ਦੱਸੋ ਕੀ ਗੱਲ ਹੈ।
ਉਹਨੇ ਫੋਨ ਕਰਿਆ ਮੁੰਡਿਆਂ ਨੇ, 8 ਮੁੰਡੇ ਆਏ ਆ। ਉਹਨੇ ਕਿਹਾ ਵੀ ਅੱਠਾਂ ਨੂੰ ਮੈਂ ਤਾਂ ਬੁਲਾ ਲਾ ਜਿੰਨੇ ਤੇਰੇ ਮੁੰਡੇ ਹੈਗੇ ਆ।
ਕਹਿੰਦੇ ਤੁਸੀਂ ਥੱਲੇ ਆਓ। ਕਹਿੰਦੇ ਦੱਸ ਦਿਓ ਗੱਲ ਕੀ ਹੈ। ਜਦੋਂ ਉਹ ਥੱਲੇ ਕਰੈਕਟਰ ਉਤਰਿਆ, ਉਹਦੀ ਉਹਨੇ ਸਿਰ 'ਚ ਰਾੜ ਮਾਰੀ, ਦੋ ਤਿੰਨ ਰਾੜਾਂ ਮਾਰੀਆਂ ਉਹਦੇ ਹੱਥ, ਹਸਪੀਟਲ ਜਾ ਕੇ ਦੇਖ ਲਓ, 8 ਤੋਂ 9 ਟਾਂਕੇ ਲੱਗੇ,
ਐਸਾ ਸਿਰ ਪਾੜਿਆ ਹੋਇਆ ਉਹਦਾ।
ਲੋਕਾਂ ਦੇ ਕਹਿਣ ਮੁਤਾਬਕ ਕੁੜੀ ਨੂੰ ਕੱਲ ਕੋਈ ਚੜਾਇਆ ਨਹੀਂ ਗਿਆ, ਮਤਲਬ ਇਹ ਵੀ ਕੋਈ ਗੱਲ ਹੈਗੀ ਹੈ?
ਸਿਰ ਪਾਟਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਿੱਥੋਂ? ਇੱਥੋਂ ਹੀ ਮਤਲਬ
ਇੱਕ ਮਿੰਟ, ਪਬਲਿਕ ਦੇ ਵਿੱਚ ਦੱਸੋ ਕਿਹੜੀ ਬੱਸ ਦੇ ਵਿੱਚ 80, 90, 100, 150 ਸਵਾਰੀ ਨਹੀਂ ਹੁੰਦੀ?
ਆਹ ਕੁੜੀਆਂ ਸਵਾਰੀਆਂ ਬੈਠੀਆਂ, ਸਾਡਾ ਬੰਦਾ ਕੋਈ ਵੀ
ਉਸੇ ਕੁੜੀ ਨੂੰ ਕਹਿ ਰਹੇ ਆ
ਕਿਉਂ ਨਹੀਂ ਚੜਾਏਗਾ?
ਗਲਤ ਡਿਪੈਂਡ
ਨਾ, ਜਿਹੜੀ
ਕਿਹੜੀ ਕੁੜੀ ਨੂੰ
ਕਰਦਾ ਸਾਨੂੰ ਦੱਸੋ।
ਕੁੜੀ
ਲਿਆਓ, ਕੁੜੀ ਨੂੰ ਪੁੱਛੋ ਕਿਉਂ, ਤੈਨੂੰ ਦੱਸ ਕਿਉਂ ਨਹੀਂ ਚੜਾਇਆ?
ਕੋਈ ਬੰਦਾ ਕਹਦੇ ਸਾਨੂੰ ਡਿਪੈਂਡ ਕਰਿਆ
ਕਿੰਨੇ ਕ ਬੰਦੇ ਸੀ ਬਾਈ ਇਹ?
ਕੀ ਕਮਾਲ, ਬੱਸਾਂ ਅੱਗੇ ਖਾਲੀ ਭਰਦੇ ਆਈਆਂ, 150-150 ਸਵਾਰੀ ਬੱਸ ਦੇ
ਇਹ ਬੰਦੇ ਕੁੱਲ ਕਿੰਨੇ ਗਏ ਸੀ ਜਿਹੜੇ?
ਅੱਠ ਬੰਦੇ, ਅੱਠ।
ਵਿੱਚ ਹੁੰਦੀ ਆ।
ਕਿੱਥੋਂ ਦੇ, ਕੋਈ ਪਛਾਣ ਹੈਗੀ?
ਭਾਈ ਜੀ, ਜੇ ਬੱਸ ਤੇ ਨਹੀਂ ਚੜਾਇਆ ਗਿਆ ਨਾ, ਸ਼ਿਕਾਇਤ
ਇਹ ਗੁਰੂ ਸਰ ਦੇ ਆ,
ਇੱਕ ਇੱਕ ਇੱਕ
ਕਰ ਸਕਦੇ ਆਪਾਂ,
ਹਾਂ,
ਇੱਕ ਇੱਕ ਇੱਕ
ਗੁਰੂ ਸਰ ਦੇ ਬੰਦੇ ਆ, ਗੁਰੂ ਸਰ ਦੇ।
ਨਾ ਕਿ ਸੱਟ ਨਹੀਂ ਮਾਰ ਸਕਦੇ
ਇਹ ਲੜਕੀ
ਇੱਕ ਸੈਕਿੰਡ।
ਅਗਲੇ ਦੇ।
ਬੱਸ
ਕਿੱਥੋਂ ਦੀ ਸੀ?
ਗੁਰੂ ਸਰ ਦੀ ਕੁੜੀ ਆ ਇਹ।
ਦੇ ਵਿੱਚ ਨਹੀਂ ਚੜਾਇਆ ਗਿਆ, ਤੁਸੀਂ ਆਨਲਾਈਨ ਸ਼ਿਕਾਇਤ ਕਰੋ, ਬੱਸ ਦੇ ਵਿੱਚ ਨਹੀਂ ਚੜਾਇਆ ਗਿਆ। ਇਹ ਥੋੜਾ ਕਿ ਤੁਸੀਂ ਸਿਰ ਪਾੜਦੇ।
ਆਨਲਾਈਨ ਸ਼ਿਕਾਇਤ ਕਰੋ, ਇਹਦਾ ਮਤਲਬ ਇਹ ਥੋੜਾ ਵੀ ਬੰਦੇ ਸੱਦ ਕੇ ਬੰਦਾ ਕੁੱਟਣਾ ਹੈ।
ਅਸੀਂ ਕਿਸੇ ਦਾ ਧੀ ਪੁੱਤ ਨਹੀਂ ਇੱਥੇ ਨੌਕਰੀ
ਅਗਲਾ ਐਕਸ਼ਨ ਕੀ ਰਹੂਗਾ ਬਾਈ ਜੀ ਤੁਹਾਡਾ?
ਅਗਲਾ ਐਕਸ਼ਨ
ਕਰਦੇ, ਸੇਵਾ ਕਰਦੇ ਹਾਂ ਅਸੀਂ, ਕੋਈ ਉਹ ਨਹੀਂਗਾ।
ਕਿੰਨਾ ਚਿਰ ਜਾਮ ਕਿੰਨਾ ਚਿਰ ਰਹੂਗਾ ਇਹ
ਅਗਲਾ ਐਕਸ਼ਨ ਕੀ ਰਹੂਗਾ ਬਾਈ ਜੀ ਤੁਹਾਡਾ?
ਅਸੀਂ ਸੇਵਾ ਕਰਦੇ। ਅਸੀਂ ਅਗਲਾ ਐਕਸ਼ਨ, ਉਹਨਾਂ ਨੂੰ ਜਿੰਨਾ ਚਿਰ ਉੱਥੇ ਬੁਲਾਇਆ ਨਹੀਂ ਜਾਂਦਾ, ਅਰੈਸਟ ਨਹੀਂ ਕੀਤਾ ਜਾਂਦਾ, ਓਨਾ ਚਿਰ ਬਿਲਕੁਲ ਜਾਮ ਨਹੀਂ
ਜਾਮ?
ਪਰਚਾ ਨਹੀਂ ਕੱਟਿਆ ਜਾਂਦਾ,
ਖੁੱਲਦਾ। ਪਰਚਾ ਕਟਾਵਾਂਗੇ, ਠੀਕ ਹੈ, ਓਨਾ ਚਿਰ ਕੋਈ ਜਾਮ ਨਹੀਂ ਖੁੱਲਦਾ।
ਸਾਰਿਆਂ ਦੇ ਸਾਰਿਆਂ ਦਾ ਪਰਚਾ ਕੱਟਣਾ।
ਹਾਂਜੀ, ਧੰਨਵਾਦ ਜੀ।
ਸੱਟ ਕਿੰਨੀ ਕੁ ਬੰਦੇ ਦੇ? ਸੱਟ ਕਿੰਨੀ ਕੁ ਬੰਦੇ ਦੇ?
ਹਾਂਜੀ, ਸੱਟ ਸਿਰ ਪਟ ਗਿਆ ਜੀ।
ਸੱਟ?
ਸਰ ਪਾੜ ਗਿਆ ਬਾਈ।
ਦੱਸੋ, ਅਸੀਂ ਸਿਰ ਪੜਾਉਣਾ ਹੈ ਇੱਥੇ? ਇੱਕ ਤਾਂ ਅਸੀਂ ਸੇਵਾ ਕਰਦੇ ਹਾਂ ਇੱਥੇ ਦਿਨ ਰਾਤ, ਲੋਕਾਂ ਨੂੰ ਮੰਜ਼ਿਲਾਂ ਤੇ ਪਹੁੰਚਾਉਣੇ ਹੈਗੇ ਆ।